ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਗੱਲ ਕਰਾਂਗੇ। ਇੰਪੋਰਟੈਂਟ ਗੱਲ ਇਹ ਹੈ ਕਿ ਆਪਣੇ ਕੋਲ ਜੋ MPHW ਮੇਲ ਦਾ ਐਗਜ਼ਾਮ ਹੈ, ਉਹਦੀ ਡੇਟ ਅਨਾਉਂਸ ਹੋ ਚੁੱਕੀ ਹੈਗੀ। ਉਹ ਆਪਣੇ ਕੋਲ 23.11.2025 ਨੂੰ ਹੋਣ ਵਾਲਾ ਹੈਗਾ। ਬੇਟਾ, ਟਾਈਮਿੰਗ ਰਹੂਗੀ ਬੇਟਾ 11 ਵਜੇ ਤੋਂ ਲੈ ਕੇ 1:30 ਵਜੇ ਤੱਕ ਪੇਪਰ ਦੀ। ਅਤੇ ਆਪਣੇ ਕੋਲ ਇਹਦੇ ਵਿੱਚ 140 ਮਾਰਕਸ ਦੇ ਕੁਐਸਚਨ ਆਉਣਗੇ। 90 ਕੁਐਸਚਨ ਬੇਟਾ ਜਿਹੜੇ ਤੁਹਾਡੇ MPHW ਮੇਲ ਦੇ ਪੁੱਛੇ ਜਾਣਗੇ ਅਤੇ 50 ਕੁਐਸਚਨ ਬੇਟਾ ਪੰਜਾਬੀ ਪੇਪਰ ਲੈਂਗੁਏਜ ਦਾ ਹੋਏਗਾ। ਹੁਣ ਬੇਟਾ, ਆਪਣੇ ਕੋਲ MPHW female ਦਾ ਐਗਜ਼ਾਮ 09, 11, 2025 ਨੂੰ ਹੋਣ ਵਾਲਾ ਹੈਗਾ ਅਤੇ ਆਪਣੇ ਕੋਲ MPHW ਮੇਲ ਦਾ ਐਗਜ਼ਾਮ ਹੈ ਜਿਹੜਾ 23/11/2025 ਨੂੰ ਹੋਣ ਵਾਲਾ ਹੈ। ਜੋ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈ, ਉਹ ਬੇਟਾ 9463079680 ਨੰਬਰ 'ਤੇ ਬੇਟਾ ਸਿਰਫ ਤੇ ਸਿਰਫ 1000 ਰੁਪਇਆ Google Pay ਕਰਨਾ ਹੈਗਾ। ਤੁਸੀਂ 1000 ਰੁਪਇਆ Google Pay 9463079680 number 'ਤੇ Google Pay ਕਰਕੇ ਉਸ ਦਾ ਸਕਰੀਨਸ਼ੋਟ 9463079680 ਨੰਬਰ 'ਤੇ ਬੇਟਾ ਸੈਂਡ ਕਰ ਦੇਣਾ। ਤੁਹਾਨੂੰ ਔਨਲਾਈਨ ਕੋਚਿੰਗ ਪਲੱਸ ਨੋਟਸ ਮਿਲ ਜਾਣਗੇ। ਜੋ ਬੱਚਾ ਇਕੱਲੇ ਨੋਟਸ ਲੈਣਾ ਚਾਹੁੰਦਾ ਹੈਗਾ, ਉਹ 9463079680 ਨੰਬਰ 'ਤੇ 500 ਰੁਪਇਆ Google Pay ਕਰੇਗਾ ਅਤੇ Google Pay 500 ਰੁਪਇਆ ਕਰਕੇ ਆਪਣਾ ਸਕਰੀਨਸ਼ੋਟ ਐਸੇ ਨੰਬਰ 'ਤੇ ਸੈਂਡ ਕਰ ਦੇਵੇਗਾ। ਬੇਟਾ, ਆਪਣੇ ਕੋਲ ਹੁਣ ਔਨਲਾਈਨ ਕੋਚਿੰਗ ਲਈ ਤੁਸੀਂ ਦੂਰ ਨਾ ਜਾਓ, ਕਿਉਂਕਿ ਟਾਈਮ ਆਪਣੇ ਕੋਲ ਬਹੁਤ ਥੋੜ੍ਹਾ ਹੈਗਾ ਅਤੇ ਆਪਣੀ ਤਿਆਰੀ ਨੂੰ ਫੋਕਸ ਕਰੋ। ਤਿਆਰੀ ਨੂੰ ਫੋਕਸ ਕਰਕੇ ਨੋਟਸ, ਸਾਡੇ ਨੋਟਸ ਉਹ ਹੈ ਜਿਹੜੇ ਬਹੁਤ ਹੀ ਵਧੀਆ ਤਰੀਕੇ ਨਾਲ ਐਕਸਪਰਟ ਵੱਲੋਂ ਤਿਆਰ ਕੀਤੇ ਗਏ ਨੇ ਅਤੇ ਉਹਦੇ ਵਿੱਚੋਂ ਹੀ ਪੇਪਰ ਦੇ ਵਿੱਚ ਕਾਫੀ ਕੁਐਸਚਨ ਪੁੱਛੇ ਜਾਂਦੇ ਨੇ। ਹੁਣ ਬੇਟਾ, ਜਿਹੜੇ ਬੱਚੇ ਨੇ ਮੇਰੇ ਚੈਨਲ ਨੂੰ ਜੁਆਇਨ ਨਹੀਂ ਕੀਤਾ, ਉਹ ਜੁਆਇਨ ਕਰ ਲਵੇ। ਜੁਆਇਨ ਕਰਨ ਦਾ ਫਾਇਦਾ ਕੀ ਹੋਣਾ ਹੈਗਾ? ਜੋ ਵੀਡੀਓ YouTube ਨੇ ਹਾਈਡ ਕੀਤੀਆਂ ਹੋਈਆਂ, ਉਹ ਵੀਡੀਓ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਕਰ ਦੇਣ ਹੋ ਜਾਣਗੀਆਂ। ਅਤੇ ਨਾਲ ਬੇਟਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ MPHW male, female ਜਾਂ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। Thank you so much for watching my channel Education Hub Ambe Institute Mansa ਤੇ ਪਟਿਆਲਾ।